ਤੇ ਮੈਂ ਵੇਖ ਤੋੜ ਦਿਆਂ ਕੰਧਾਂ ਕੰਧਾਂ ਦੀਆਂ।
ਉਹ ਫੜ ਦੂਜਾ ਗੇਟ ਵਾਲਾ।
ਵਾਹਿਗੁਰੂ। ਅੱਛਾ ਵੀਰਾ, ਤੇ ਆ ਬੱਚੇ ਵੀਰ ਦੇ।
ਆ ਦੋ ਆ ਦੋ ਬੱਚੇ।
ਵਾਹਿਗੁਰੂ।
ਆਪ ਦਰਵਾਜ਼ਾ
ਵਾਹਿਗੁਰੂ।
ਵੈਰਿੰਗ ਵੂਰਿੰਗ ਸਾਰੀ ਤੋੜੀ।
ਆ ਤੁਸੀਂ ਵਿਖਾਈ ਵੀਡੀਓ ਭੇਜੀ ਤੁਸੀਂ ਹਨਾ?
ਆਵੇ ਆ ਫਰਸ਼ ਤੋੜੀ ਫਰਸ਼ ਤੋੜੀ।
ਹਾਂਜੀ ਹਾਂਜੀ, ਇਹੀ ਹੈ।
ਆ ਜਾਲੀ ਜੂੜੀ ਉਹ ਝਰਨਾ ਉੱਤੋਂ।
ਸਾਰਾ ਤੋੜ ਦਿੱਤਾ ਹਨਾ?
ਹਾਂਜੀ ਹਾਂਜੀ।
ਵਾਹਿਗੁਰੂ। ਕੋਈ ਨਸ਼ਾ ਪਤਾ ਕਰਦੇ ਜਾਂ ਕਿੱਦਾਂ?
ਨਾ ਨਾ, ਅੰਮ੍ਰਿਤਧਾਰੀ ਆ, ਅੰਮ੍ਰਿਤ ਛਕਿਆ ਵਾ, ਕੋਈ ਏਡੀ ਗੱਲ ਨਹੀਂ ਹੈਗੀ।
ਅੱਛਾ, ਆਇਓ ਲਾਗੇ ਭਲਾ।
ਨਸ਼ਾ ਨਹੀਂ ਕਰਦਾ, ਅੰਮ੍ਰਿਤ ਛਕਿਆ ਆਇਆ।
ਅੰਮ੍ਰਿਤ ਛਕਿਆ ਵਾ, ਕੋਈ ਗੱਲ ਨਹੀਂ ਹੈ।
ਜੀ ਹੋਰ ਠੀਕ ਠਾਕ ਬਜ਼ੁਰਗੋ?
ਆਹ ਪਿਤਾ ਜੀ
ਆਹਾਂ ਡਰਦੇ ਤੇ ਗਾਤਰਾ ਲਾ ਦੇ ਕੱਲ ਦਾ ਡਰਦੇ ਆ ਗਾਤਰੇ ਲਾ
ਨਸ਼ਾ ਤੇ ਬਹੁਤ
ਵੀ ਲਾ ਤਾਂ ਲਾਇਆ ਵਾ ਵੀ ਕਿਤੇ ਆਪਣੇ ਆਪ ਨੂੰ ਮਾਰ ਨਾ।
ਦੇ।
ਮਾਰ ਨਾ ਲਵੇ ਹਨਾ, ਜੇ ਮੈਂਟਲੀ ਨਹੀਂ ਵਿਚਾਰਾ ਸਹੀ।
ਉਹ ਉਹ ਟੀਨਾਂ ਸਾਰੀਆਂ ਤੋੜ ਦਿੱਤੀਆਂ।
ਵਾਹਿਗੁਰੂ।
ਬਨੇਰੇ ਬਨੂਰੇ ਸਭ ਤੋੜਤਾ।
ਅੱਛਾ, ਇਹ ਵੀ ਆਪਣੇ ਹੀ ਹੈ।
ਹਾਂਜੀ।
ਹਾਂਜੀ, ਉਹ ਆਹ ਆਪਣਾ ਨਾ, ਉਹ ਗਾੜੀ ਚਾਚੇ ਸਾਡੇ ਤਾਏ ਦਾ ਮਕਾਨ ਆ, ਇਹ ਸਾਡੇ ਚਾਚੇ ਦਾ ਲੜਕਾ ਆ।
ਵਾਹਿਗੁਰੂ।
ਅੱਜ ਅਸੀਂ ਸਵੇਰੇ ਉੱਤੇ ਚੜ੍ਹ ਗਏ ਤੇ ਅਸੀਂ ਮਹਾਂ ਘੇਰ ਘੂਰ ਕੇ ਬੱਧਾ ਜੋ ਆਹ ਕੇ ਰੋੜੇ ਮਾਰਦੇ ਸਾਨੂੰ।
ਅਸੀਂ ਵੀ ਨੀ ਨਾ ਬਾਬਾ ਜੀ ਡਰਦੇ ਆਉਂਦੇ ਵੀ ਇਹ ਰੋੜੇ ਚਲਾਉਂਦਾ ਸੀ। ਹੁਣ ਇਹਨੂੰ ਤੇ ਉਹਨੂੰ ਕੱਲ੍ਹ ਲੱਤ ਮਾਰੀ ਆ, ਸੱਟ ਲੱਗੀ ਇਹਦੇ ਵੀ।
ਮੇਰਾ ਉਹ ਮੋਢਾ ਨਾ ਸੱਟ ਲੱਗ ਗਈ ਕੱਲ੍ਹ ਇੱਥੇ ਮਾਰੀ ਜੂਨ ਡਿਆ ਤੇ ਮੈਨੂੰ ਲੱਤ ਮਾਰ ਕੇ ਮੈਂ ਡਿੱਗ ਪਿਆ।
ਵਾਹਿਗੁਰੂ।
ਫਿਰ ਮੁੜ ਕੇ ਸਵੇਰੇ ਮੈਂ ਆਇਆ, ਮੈਂ ਚਲੋ ਮੈਂ ਵੱਡਾ ਭਰਾ ਆ, ਬਹਿ ਗਿਆ। ਫਿਰ ਫਿਰ ਲੱਗਾ ਸੀ ਉੱਠਣ, ਮੈਂ ਫੜ ਕੇ ਵਿਚਾਰਾ ਦਵਾਈ ਲੈਣ ਗਿਆ ਸੀ ਸਵੇਰੇ ਉੱਥੋਂ ਮਿੱਟਲ ਹੋਸਪਿਟਲੋਂ।
ਫਿਰ ਉਸ
ਇਹ ਗਿਆ ਸਾਢੇ ਸੱਤ ਵਜੇ ਇੱਥੋਂ ਮੁੰਡਾ ਜਾਂਦਾ ਸਾਡੇ ਤੇ ਉਹਦੇ ਨਾਲ ਗਿਆ।
ਉਸ ਉਹ ਸੰਗਲਾਂ ਬੱਧਾ ਸੀ, ਸੰਗਲਾਂ ਨਾਲ ਬੱਧਾ ਸੀ ਇੱਥੇ।
ਅੱਛਾ, ਆ ਸੁੱਤਾ ਕਿਉਂ ਡਿਸਟਰਬ ਕਰਨਾ, ਪਰ ਰਹਿਣ ਦੋ, ਰਹਿਣ ਦੋ, ਨਾ ਹੀ ਇਹਨੂੰ ਤੰਗ ਕਰੋ।
ਹੂੰ।
ਤੇ ਨਹੀਂ, ਇਹ ਕਦੋਂ ਕੁ ਦਾ ਹੋਇਆ ਇੱਦਾਂ?
ਇਹ ਜੀ ਵੀ ਅੱਗੇ ਦਵਾਈ ਦਵੂਈ ਖਾਂਦਾ ਰਿਹਾ ਲਿਆ ਕੇ ਤੇ ਆਹ ਹੁਣ ਇਹ ਕੱਲ੍ਹ ਪਰਸੋਂ ਦਾ ਤਾਂ ਬਹੁਤਾ ਹੀ ਜ਼ਿਆਦਾ ਨਾ ਗਲੀਆਂ 'ਚ ਪਿੰਡਾਂ 'ਚ ਭੱਜਿਆ ਫਿਰਦਾ ਸੀ, ਕ- ਕਣਕਾਂ ਕੁਣਕਾਂ 'ਚ ਵੀ ਗਾਲਾਂ।
ਗਾਲਾਂ ਗੁਲਾਂ ਬਹੁਤ।
ਨਹੀਂ, ਪਹਿਲਾਂ ਕਦੋਂ ਕੁ ਦਾ ਬਿਮਾਰ ਸੀ, ਕਦੋਂ ਕੁ ਦਾ ਹੋਇਆ ਇੱਦਾਂ?
ਸਾਲ ਕੁ ਹੋ ਗਿਆ।
ਸਾਲ ਕੋ ਪਹਿਲਾਂ ਵਧੀਆ ਹੀ ਆ ਕੰਮ।
ਹਾਂ,
ਠੀਕ ਹੀ ਕੰਮ ਕਰਦਾ ਸੀ, ਦਿਹਾੜੀ ਡੱਪਾ ਹੀ
ਅੱਛਾ, ਕੰਮ ਕੀ ਕਰਦੇ ਸੀ?
ਦਿਹਾੜੀ ਦਾ
ਕਰਦਾ ਸੀ ਕਿ।
ਦਿਹਾੜੀ ਜਾਂਦੇ।
ਹਾਂਜੀ, ਮਿਹਨਤ ਫੁੱਲ ਕਰਦਾ ਸੀ, ਇਹ ਨਹੀਂ ਗੱਲ ਹੈਗੀ।
ਹਰੀ ਜਾਂਦੇ ਅਸੀਂ, ਹਰੀ ਜਾਂਦੇ ਹਾਂ ਮਾਰ।
ਅੱਛਾ, ਕੋਈ ਗੱਲ ਨਹੀਂ। ਤੇ ਕੋਈ ਐਕਸੀਡੈਂਟ ਹੋਇਆ ਇਹਦਾ ਵੀਰ ਦਾ ਜਾਂ ਉੱਦਾਂ ਕੋਈ
ਨਾ
ਨਾ ਨਾ ਨਾ, ਕੋਈ ਗੱਲ ਨਹੀਂ।
ਕੁਦਰਤੀ ਹੋ ਗਿਆ?
ਨਾ
ਦਿਮਾਗੀ ਕੁਦਰਤ ਵੱਲੋਂ ਹੀ ਜਿੱਦਾਂ ਨਾ ਦਿਮਾਗ 'ਤੇ ਬੋਝ ਜਿਹਾ ਪਾ ਲਿਆ ਕੋਈ ਚੀਜ਼ ਵੀ ਜਿੱਦਾਂ ਮਤਲਬ।
ਕੋਈ ਕੋਈ ਸਦਮਾ ਹੋ ਸਕਦਾ, ਸਦਮਾ ਸੁਦਮਾ ਲੱਗਾ ਹੋਵੇ ਕੋਈ?
ਨਹੀਂ।
ਕਈ ਕਿਸੇ ਦੇ ਕਈ ਵਾਰੀ ਬੰਦੇ ਨੇ ਕਿਸੇ ਦਾ ਕੋਈ ਦੇਣਾ ਲੈਣਾ ਹੁੰਦਾ ਕਈ ਵਾਰੀ ਕੋਈ ਸੌ।
ਸਪਨਾ ਤਾਂ ਇਹਨੂੰ ਬਾਬਾ ਜੀ ਕੋਈ ਐਡੀ ਗੱਲ ਹੀ ਨਹੀਂ ਹੈਗੀ, ਚਲੋ ਵਧੀਆ ਵਾ, ਕੰਮ ਆਪਣਾ ਕਰਦਾ ਸੀ।
ਨਹੀਂ, ਆਹ ਜਿਹੜਾ ਦੇਣਾ ਕਿਸੇ ਦਾ ਹੁੰਦਾ ਸੀ ਆਪਣੇ ਕੋਲੋਂ ਦੇ ਦਿੰਦੇ ਆ ਵੀ ਇਹ ਇਹ ਰੇਲ ਤੇ ਨਾ
ਦਿਹਾੜੀ ਕਰਦਾ ਸੀ ਤੇ ਕੋਈ ਗੱਲ ਨਹੀਂ, ਕਮਾਈ ਦਿਹਾੜੀ ਜਾਂਦਾ ਸੀ ਰੋਜ਼,
ਹੂੰ।
ਹੂੰ ਵੇਖੋ
ਵਧੀਆ ਕੰਮ ਕਰਦਾ ਸੀ।
ਆ ਪਿੱਛੇ।
ਖੁਰਲੀ ਬਣਾਈ ਆ ਵੀ ਡੰਗਰ ਵੀ ਰੱਖੇ ਹੁੰਦੇ ਸੀ ਇਹਨੇ, ਇੱਕ ਦੋ ਗਾਈਂ ਰੱਖੀ ਸੀ, ਬੜਾ ਵਧੀਆ ਚਲੋ ਆਪਣਾ ਘਰ ਦਾ ਗੁਜ਼ਾਰਾ ਚਲਾਉਂਦਾ ਸੀ, ਵਧੀਆ ਸੀ।
ਵਾਹਿਗੁਰੂ। ਆਇਓ ਖਾਈ ਵੀਰ ਨੂੰ ਮਾੜਾ ਜਿਹਾ ਆਇਓ। ਵਾਹਿਗੁਰੂ, ਧੰਨ ਗੁਰੂ ਰਾਮਦਾਸ। ਕੀ ਨਾਂ ਕੀ ਦੱਸਿਆ ਇਹਨਾਂ ਦਾ?
ਸਵਿੰਦਰ ਸਿੰਘ।
ਸਵਿੰਦਰ ਸਿੰਘ।
ਹਾਂਜੀ।
ਸੁਰਿੰਦਰ ਸਿੰਘ।
ਵਾਹਿਗੁਰੂ। ਅੰਕਲ ਜੀ ਨਾ ਬੇਹੋਸ਼ੀ ਦੀ ਹਾਲਤ 'ਚ ਆ।
ਹਾਂਜੀ, ਜ਼ਿਆਦਾ ਉਹ ਫਿਰ ਜ਼ਿਆਦਾ ਰੌਲਾ ਪਾਉਂਦਾ ਸੀ ਨਾ
ਦਵਾਈ ਦਵਾਈ ਦਿੱਤੀ ਨਾ ਫਿਰ ਠੀਕ ਠਾਕ ਲੱਗਾ।
ਸਾਡੇ ਪਿੰਡ ਦੇ ਉਹ।
ਬੜਾ ਔਖਾ ਨਾ ਕੱਲ੍ਹ ਤੇ ਤੁਸੀਂ ਵੇਖਿਆ ਸੀ ਨਾ, ਸਾਰੇ ਬੰਨੇ ਬੰਨਿਆ ਸੀਗਾ ਸਾਰੇ ਬੰਨੇ।
ਹਾਂਜੀ ਹਾਂਜੀ, ਸਵੇਰੇ ਵੀ ਮੈਂ ਤੁਹਾਨੂੰ ਵੀਡੀਓ ਪਾਈ ਆ, ਸਵੇਰੇ ਵੀ
ਅੱਛਾ,
ਇਹ ਬੜਾ
ਅਸੀਂ ਬੰਨ ਕੇ ਪਾਈ ਆ।
ਉਹ ਸਵੇਰ ਦੀ ਸੀ, ਉਹ
ਹਾਂਜੀ।
ਭਾਜੀ ਬੜਾ ਮੈਨੂੰ ਪਤਾ ਕਿ ਸੂਟ ਫੇਰ ਰੱਖਿਆ,
ਸਵੇਰ ਦੀ ਸੀ।
ਤਿੰਨਾਂ ਚੌਂ ਜਣਿਆਂ ਫੜਿਆ ਕਿ ਤਿੰਨਾਂ ਚੌਂ ਜਣਿਆਂ
ਫੇਰ ਫਿਰ ਉੱਤੋਂ ਸਭ ਤੋੜੀ ਜਾਣ ਡਿਆ ਸੀ। ਇਹ ਦੋਵਾਂ ਪੈਰਾਂ ਜਿੰਦਰੇ ਮਾਰੇ ਫੇਰ।
ਹੂੰ।
ਆਹੋ।
ਉਹ ਇਕੱਠੇ ਦੇ ਬਨੇਰੇ ਬੁਰੇ ਢਾਹ
ਸਵੇਰ ਵਾਲਾ ਨੁਕਸਾਨ ਵਿਖਾਓ।
ਸਵੇਰੇ ਦਾ ਟੀਨਾ ਟੂਨਾ ਸਭ ਤੋੜਤੀਆਂ।
ਇਹ ਕ- ਕਿਹੜਾ ਪਿੰਡ ਪੈਂਦਾ?
ਗੌਰੇ
ਗੌਰੇ ਨੰਗਲ।
ਗੌਰ ਨਾਲ।
ਗੌਰੇ ਨੰਗਲ।
ਹਾਂਜੀ,
ਹਾਂਜੀ, ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਅਸੀਂ ਆਏ ਹਾਂ ਪਿੰਡ ਗੌਰੇ ਨੰਗਲ, ਅ, ਜ਼ਿਲ੍ਹਾ ਆ ਜਾਂਦਾ ਹੈ ਅੰਮ੍ਰਿਤਸਰ, ਤਹਿਸੀਲ ਅਜਨਾਲਾ ਤੇ ਪਿੰਡ ਗੌਰੇ ਨੰਗਲ ਵਾ। ਤਾਂ ਜਿਹੜਾ ਤੁਸੀਂ ਵੀਰ ਜੀ ਮੇਰੇ ਲਾਗੇ ਅ, ਦੇਖ ਰਹੇ ਜੇ, ਰੈਸਟ ਤੇ ਦਾ ਇਹਨਾਂ ਨੂੰ ਇੰਜੈਕਸ਼ਨ ਲਾਇਆ ਵਾ। ਇਹ ਕਹਿੰਦੇ ਆ ਕਿ ਅੰਮ੍ਰਿਤਧਾਰੀ ਵੀਰ ਜੀ ਆ, ਪਰ ਕੱਲ੍ਹ ਪਰਸੋਂ ਦਾ ਇਹਨਾਂ ਨੂੰ ਪਤਾ ਨਹੀਂ ਕੀ ਗੱਲਬਾਤ ਹੋਈ ਆ, ਮੈਂਟਲੀ ਇਹਨਾਂ ਦੀ ਪੋਜੀਸ਼ਨ ਅਪਸੈਟ ਹੋ ਗਈ ਆ, ਜਿਹਦਾ ਕਰਕੇ ਕਿ ਅ, ਇਹ ਆਪਣੇ ਹੀ ਘਰ ਦੇ ਅ, ਜਿਹੜੇ ਚੀਜ਼ਾਂ ਵਾ ਉਹਨਾਂ ਦਾ ਨੁਕਸਾਨ ਕਰੀ ਜਾਂਦਾ, ਤੋੜੀ ਭੱਜੀ ਜਾਂਦਾ ਵਾ। ਆ ਛੋਟੇ ਛੋਟੇ ਇਹਨਾਂ ਦੇ ਵੀਰ ਦੇ ਦੋ ਬੱਚੇ ਆ, ਇੱਕ ਇਹ ਬੱਚਾ, ਇੱਕ ਲਾਗੇ ਗੁੜੀਆ, ਤੇ ਬੜਾ ਵਿਚਾਰਿਆਂ ਨੂੰ ਮੰਜੇ ਨਾਲ ਬੰਨ੍ਹ ਕੇ ਰੱਖਣਾ ਪਿਆ। ਤੇ ਅੱਜ ਆਪਾਂ ਸੰਸਥਾ ਵੱਲੋਂ ਆਏ, ਇਹਨਾਂ ਨੂੰ ਲੈ ਕੇ ਚੱਲ ਚੱਲੇ ਆ। ਤੇ ਤੇ ਭੈਣੇ ਫਿਰ ਰਾਤ ਫਿਰ ਕਿੱਦਾਂ ਬ- ਬੜਾ ਔਖਾ ਰਿਹਾ ਉਹ ਰਾਤ ਵੀ
ਹਾਂਜੀ,
ਬੰਨ
ਬੰਨੇ, ਸਾਰੀ ਦਿਹਾੜੀ ਬੰਨੇ ਹੀ ਰੱਖਿਆ ਹੋਊਗਾ
ਇੱਥੇ ਹੀ, ਹਾਂਜੀ, ਇੱਥੇ ਬੰਨੇ ਰੱਖਿਆ ਨਾ ਦਰਖਤ ਦੇ ਨਾਲ, ਸੌਣ ਨਹੀਂ ਦਿੰਦਾ ਨਾ ਫਿਰ।
ਸੰਗਲ ਹੀ। ਹੁਣ ਅੱਜ ਉਹਨਾਂ ਦਾ ਟੀਕੇ ਵੀ ਉਹ ਆਵੇ ਸੰਗਲ, ਉਹ ਪਾਏ ਸੰਗਲ
ਤੁਸੀਂ?
ਤੇ ਜਦੋਂ ਨਾ ਇੰਜੈਕਸ਼ਨ ਲਾਇਆ ਨਾ ਬਾਬਾ ਜੀ
ਬਿਸਤਰਾ ਬੁਸਤਰਾ ਉੱਤੇ ਦਿੱਤਾ ਸੀ।
ਹਾਂਜੀ।
ਤਿੰਨ ਰਜਾਈਆਂ ਦਿੱਤੀਆਂ ਸੀ।
ਤੇ ਗੋਲੀ ਦਿੱਤੀ ਆ, ਫੇਰ ਉਹ ਰੌਲਾ ਪਾਉਂਦਾ ਸੀ ਤੇ ਬੱਧਾ ਜੀ ਆਕੜੀਆਂ ਜੀ ਬੰਮ। ਫਿਰ ਇਹ ਨਾਲ ਦੇ ਨੇ ਭਰਾ ਹੈ ਛੋਟਾ ਚਾਚੇ ਦਾ, ਇਹ ਤੋਂ ਛੋਟਾ ਹੈ, ਇਹਨੇ ਫਿਰ ਖੋਲਿਆ ਇਹਨੂੰ।
ਵਾਹਿਗੁਰੂ।
ਉਦੋਂ ਦਾ ਥੋੜਾ ਜਿਹਾ ਵੀ ਸੈੱਟ ਆ।
ਮਾਤਾ ਇਹਨਾਂ ਦੀ ਦਿੱਤੀ ਹੈ।
ਕੋਈ ਨਹੀਂ ਬਾਬਾ ਜੀ, ਮੈਂ ਨਾ ਲੈ ਜਾਊਂਗਾ ਇਹਨੂੰ ਆਪਣੇ ਕੋਲ, ਆਸ਼ਰਮ 'ਚ ਲੈ ਜਾਂਦਾ ਵਾਂ। ਪਰ ਇਹਨਾਂ ਵਾ ਕਿ ਰੱਬ ਨਾ ਕਰੇ ਹਨਾ ਅਹ ਕੋਈ ਗੱਲਬਾਤ ਹੋਵੇ, ਉਹਦਾ ਆਪਾਂ ਜ਼ਿੰਮੇਵਾਰ ਨਹੀਂ ਹੈਗੇ ਹਨਾ।
ਨਹੀਂ, ਕੋਈ ਗੱਲ ਨਹੀਂ।
ਮੈਂਟਲੀ ਸਹੀ ਨਹੀਂ ਹੈ ਹਨਾ, ਮੈਂਟਲੀ ਸਹੀ ਨਹੀਂ ਹੈ ਹਨਾ। ਵੈਸੇ ਤਾਂ ਆਪਾਂ, ਕਿਉਂਕਿ ਮੇਰਾ ਕਿਹੜਾ ਕੋਈ ਦੁਸ਼ਮਣ ਆ, ਆਪਣੇ ਵੱਲੋਂ ਤੇ ਪੂਰੀ ਇਹਦੀ ਹੈਲਪ ਕਰਾਂਗੇ, ਸਪੋਰਟ ਕਰਾਂਗੇ। ਅਸੀਂ ਨਾ ਇੱਕ ਕਮਰਾ ਥੋੜ੍ਹੇ ਦਿਨਾਂ ਦੀ ਤਿਆਰ, ਇੱਕ ਮਿਸਤਰੀ ਲੱਗਾ ਵਾ, ਇੱਕ ਕਮਰਾ ਹੀ ਤਿਆਰ ਕਰ ਡਏ ਆ ਆ ਜਿਹਦੇ ਵਿੱਚ ਜਿਵੇਂ ਕੋਈ ਮੈਂਟਲੀ ਜ਼ਿਆਦਾ ਅਪਸੈਟ ਵਾ, ਜਿਵੇਂ ਹਨਾ ਤੁਸੀਂ ਸੰਗਲ ਮਾਰ ਕੇ ਬੰਨਿਆ ਆ।
ਸ੍ਰੀ ਸਾਹਿਬ ਪਾਇਆ।
ਆ ਵੇਖੋ ਵੀਰ ਜੀ, ਸ੍ਰੀ ਸਾਹਿਬ ਪਾਇਆ ਇਹਨੇ ਹਨਾ, ਮੈਂਟਲੀ ਅਪਸੈਟ ਆ।
ਸ੍ਰੀ ਸਾਹਿਬ ਪਾਇਆ।
ਤੇ ਹੁਣ ਸ੍ਰੀ ਸਾਹਿਬ ਦਾ ਫਿਰ
ਬਾਬਾ ਜੀ ਕੋਈ ਗੱਲ ਨਹੀਂ, ਇਹ ਛੋਟਾ ਰਹਿਣ ਤੋਂ ਵੱਡਾ ਰਹਿਣ ਦਿੰਦੇ ਆ।
ਸ੍ਰੀ ਸਾਹਿਬ ਲਾ ਕੇ ਰੱਖਿਆ,
ਕਿਉਂ
ਮਾਰ ਨਾ ਲਵੇ ਆਪਣੇ, ਕਿਸੇ ਦੇ ਨਾ ਮਾਰ ਦੇ।
ਨਹੀਂ, ਵੱਡਾ ਲਾਤਾ, ਨਿੱਕਾ ਨਹੀਂ, ਵੱਡਾ ਲਾ
ਵੱਡਾ ਲਾਤਾ ਜੀ ਨਾ, ਪਾਉਂਦੇ ਆ ਨਾ ਵੱਡਾ ਵੀ ਜਦੋਂ ਏਦਾਂ ਜਾਂਦਾ ਸੀ ਨਾ ਵੀ
ਅੱਛਾ।
ਹਾਂ, ਕਿੱਥੇ ਰਾੜਾ
ਗੁਰਦੁਆਰਾ ਸਾਹਿਬ ਕਿਸੇ ਵੇਲੇ ਜਾਂਦਾ
ਮੱਥਾ ਟੇਕਣ।
ਹਾਂਜੀ।
ਵਾ, ਇਹਨੂੰ ਲਵ ਜਾਂਦਾ ਬਣ ਠਣ ਕੇ
ਪਰਨਾ ਲਿਆ ਇਹਦਾ।
ਪਰਨਾ ਹਾਂ, ਨਵਾਂ ਕੱਟਾ ਪਿਆ।
ਹੂੰ।
ਉੱਤੋਂ ਦੀ ਸ੍ਰੀ ਸਾਹਿਬ ਪਾਉਂਦਾ ਸੀ।
ਵਾਹਿਗੁਰੂ। ਹੋਰ ਅੰਕਲ ਜੀ ਠੀਕ ਠਾਕ ਜੀ? ਠੀਕ ਠਾਕ ਅੰਕਲ ਜੀ? ਹਾਂਜੀ। ਕੀ ਨਾਂ ਕੀ ਤੁਹਾਡਾ? ਹਾਂਜੀ, ਸੁਰਿੰਦਰ ਸਿੰਘ।
ਸੁਰਿੰਦਰ ਸਿੰਘ।
ਵਾਹਿਗੁਰੂ।
ਲੈ ਬਣਾ।
ਤੇ ਕੀ ਗੱਲ ਆ, ਕਾਹਤੋਂ ਲੜਦੇ ਜੇ ਆਪਣੇ ਬੱਚਿਆਂ ਨਾਲ, ਕਾਹਤੋਂ ਲੜਦੇ ਜੇ?
ਇਹਨਾਂ ਦੇ ਵੱਸ ਦੀ ਗੱਲ ਨਹੀਂ ਹੁੰਦੀ।
ਲੈ ਫਿਰ।
ਕਿਹਦਾ ਦਿਲ ਕਰਦਾ ਵੀ ਆਪਦੇ ਘਰੇ ਨੁਕਸਾਨ ਕਰੀ ਜਾਈਏ, ਹਨਾ?
ਹਾਂ, ਬਸ ਬਸ ਗੱਲ ਇਹ ਕਿਸੇ ਦੇ
ਹਾਂ,
ਅਸੀਂ ਲੁਕਾ ਦਈਏ,
ਬਾਰੇ ਦੀ ਗੱਲ
ਹਾਂਜੀ। ਅੱਛਾ ਜੀ,
ਬੱਚੇ ਬੱਚੇ ਲੁਕਾ ਦਈਏ, ਉੱਧਰ ਲੈ ਜਾਈਏ।
ਤੁਹਾਡਾ ਭਲਾ ਜੀ। ਤਿੰਨ ਚਾਰ ਦਿਨ ਤੋਂ ਇੱਦਾਂ।
ਕੋਈ ਆਹੋ ਉਹ ਗੱਲ ਦੀ
ਆ ਮਾਰਨਾ
ਵਾਹਿਗੁਰੂ।
ਲੈ ਲੰਘ ਜਾ, ਬਹਿ ਜਾਓ, ਬਹਿ ਜਾਓ।
ਹਾਂ ਤੂੰ ਬਣ
ਲੰਘ ਲੈਂਦੇ। ਮੈਂ ਬੰਨ ਦਿੰਦੀ, ਬੰਨ ਦਿੰਨੀ, ਖਲੋ ਜਾ।
ਬਾਬਾ ਜੀ, ਮੈਂ ਵੇ- ਦੇਖ ਸਕਦੇ ਹੋ ਜੋ ਟੀਨਾ ਤੋਂ?
ਹਾਂ
ਕੋਈ ਕੋਈ ਗੱਲ ਨਹੀਂ, ਆਪਾਂ ਵੇਖ ਲੈਂਦੇ ਹਾਂ।
ਇੱਕ ਮਿੰਟ ਖਲੋ ਜਾ।
ਅੱਛਾ, ਟੀਨਾ ਟੀਨਾ ਵੀ ਤੋੜ ਦਿੱਤੀਆਂ।
ਹਾਂਜੀ, ਉਹ ਵਿਖਾਇਓ।
ਹਾਂਜੀ ਹਾਂਜੀ, ਉਹ ਸਾਡੇ ਤਾ- ਤਾਇਆ ਜੀ ਦਾ ਘਰ ਹੈ ਨਾਲ ਹੀ।
ਹਾਂਜੀ, ਅੱਛਾ,
ਸਵੇਰ ਵਾਲਾ ਨੁਕਸਾਨ।
ਲਿਆ ਪਰਨਾ ਬੰਦ।
ਹਾਂਜੀ। ਬਹਿ ਜਾਓ, ਕੋਈ ਗੱਲ ਨਹੀਂ, ਬੈਠੇ ਰਹੋ, ਬੈਠੇ ਰਹੋ ਤੁਸੀਂ। ਕਿ ਬਾਥਰੂਮ ਜਾਣਾ?
ਭਾਜੀ ਕਰਾਓ, ਭਾਜੀ ਤੁਸੀਂ
ਬਾਥਰੂਮ ਜਾਣਾ ਵਾ?
ਜੱਗ
ਕਰਾ ਲਓ।
ਇੱਥੇ
ਵੇਖ ਲਓ ਕਿੰਨੇ ਸਰਦਾਰ ਹਨਾ, ਅੰਮ੍ਰਿਤਧਾਰੀ।
ਆਹ ਵੱਡਾ ਕਾਤਰਾ ਫਿਰ ਬਾਪ ਤਾਂ ਮੈਂ ਨਾ ਕੇ ਕਿਸੇ ਨੂੰ ਮਾਰਦੇ ਤੇ ਆਪ ਨਾ।
ਅੱਛਾ, ਉੱਤੇ ਟੀਨਾ ਦਿਖਾਇਓ ਭਲਾ।
ਜਾ।
ਆਪੋ
ਇਹਨਾਂ ਦਾ ਧਿਆਨ ਰੱਖਿਓ, ਇਹ ਨਾ ਕਿਤੇ ਪਾਸੇ ਨਾ ਬਾਹਰ ਚਲ ਜਾਣਾ।
ਆ ਜਾਓ, ਆ ਜਾਓ ਬਾਬਾ ਜੀ।
ਵਾਹਿਗੁਰੂ, ਧੰਨ ਗੁਰੂ ਰਾਮਦਾਸ। ਆ ਭੈਣਾ, ਰੋਟੀ ਫੜ ਕੇ ਰੱਖ, ਇੱਥੇ ਰੱਖ ਦੇ, ਪਰਾਂ ਰੱਖ ਦੇ ਕਿਤੇ ਤੇ ਪੈਰਾਂ ਚ ਆਉਣ ਡਈ।
ਫੜ।
ਹਾਂ, ਤੇਰਾ ਭਲਾ ਜੀ।
ਤੋਂ ਆਓ ਉੱਥੋਂ ਰੋੜੇ।
ਬਨੇਰੇ ਸੁੱਟਤੇ ਥਾਂ ਨੂੰ। ਉਹ ਵੇਖੋ ਕਿੰਨੀਆਂ ਇੱਟਾਂ ਮਾਰੀਆਂ, ਉੱਤੇ ਵੀ ਪਈਆਂ।
ਵਾਹਿਗੁਰੂ। ਆ ਵੇਖੋ ਸੰਗਤ ਜੀ, ਆਪਣਾ ਹੀ ਘਰ ਦੀਆਂ ਟੀਨਾਂ ਵਾ ਜਿਹੜੀਆਂ, ਆ ਆਪਣੇ ਤਾਏ ਜੀ ਦਾ ਘਰ ਵਾ ਤੇ ਤਾਏ ਜੀ ਦੇ ਘਰ ਦੇ ਵੀ ਟੀਨਾਂ ਤੋੜ ਦਿੱਤੀਆਂ।
ਤਾਇਆ ਜੀ ਦਾ ਲੜਕਾ ਹੈ।
ਪਰ ਜੀ ਜਿਹਨੇ ਆਪਣਾ ਹੱਥੀਂ ਕਮਾ ਕੇ ਆਪਣਾ ਘਰ ਜਿਹੜਾ ਬਣਾਇਆ, ਜਿਹਨੇ ਆਪਦਾ ਘਰ ਹੀ ਤੋੜ ਦਿੱਤਾ ਉਹਨੂੰ ਹਨਾ, ਤੇ ਉਹਨੂੰ ਵਿਚਾਰੇ ਨੂੰ ਕਿਹੜਾ ਵੀ ਕੋਈ ਇਸ ਟਾਈਮ ਸੋਝੀ ਨਹੀਂ ਹੈਗੀ ਕੋਈ ਉਹਨੂੰ। ਵੇਖੇ ਚੂਰ ਕਰ ਦਿੱਤੀਆਂ ਸਾਰੀਆਂ ਤੇ।
ਬਨੇਰਾ ਹੀ ਐਂ ਹੀ ਕਰਤਾ।
ਬੜਾ ਵਧੀਆ ਤਾਇਆ ਸਾਡੇ ਚਾਚੇ ਨੇ ਬਣਵਾ ਕੇ ਦਿੱਤਾ ਇਹਨੂੰ।
ਚਲੋ ਤੁਸੀਂ ਤੇ ਤਾਏ ਚਾਚੇ ਜੇ ਹਨਾ, ਆਪਣੇ ਭਰਾ ਜੇ, ਆਪਣਾ ਖੂਨ ਜੇ, ਕੋਈ ਗੁਆਂਢ ਮੱਥਾ ਹੁੰਦਾ, ਹੋਰ ਕੀ ਹੁੰਦਾ, ਤੇ ਅਗਲੇ ਨੇ ਤੇ ਆਪ ਲੜਾਈ ਲੈਣੀ।
ਹਾਂਜੀ ਹਾਂਜੀ। ਨਾ ਨਾ ਚ ਹੋ ਸਕਦਾ ਸੀ ਬਾਬਾ ਜੀ, ਇੱਥੋਂ ਸਾਰੇ ਲਾਗੇ ਹੁਣ ਇਹ ਵੀ ਗੁਆਂਢ ਆ, ਇਹ ਇਹ ਸ਼ਾਹ ਜੀ ਹੁਣੀ ਆ ਲਾਗੇ, ਇਹ ਵੀ ਤੰਗ ਹੈ ਜਦੋਂ ਗੰਦੀਆਂ ਗਾਲਾਂ, ਚਲੋ ਧੀਆਂ ਭੈਣਾਂ ਸਾਰਿਆਂ ਦੀਆਂ ਹੀ।
ਹਾਂਜੀ ਹਾਂਜੀ, ਸਾਂਝੀਆਂ।
ਤੇ ਤੁਸੀਂ ਚਲੋ ਇਹਨਾਂ ਕੰਮਾਂ ਦੇ ਤੁਹਾਨੂੰ ਜ਼ਿਆਦਾ ਪਤਾ ਵਾ।
ਜਿਹੜਾ ਬੰਦਾ ਮੈਂਟਲੀ ਹੋ ਗਿਆ ਉਹਨੂੰ ਵਿਚਾਰਾ ਕੀ ਕਰੇ ਹਨਾ।
ਹਾਂਜੀ।
ਆਪਾਂ ਕਹਿ ਨਹੀਂ ਯਾਰ ਤੂੰ ਮੈਂਟਲ ਆ ਯਾਰ, ਤੇ ਜਿਹੜਾ ਵਿਚਾਰੇ ਮੈਂਟਲੀ ਅਪਸੈਟ ਹੋ ਗਿਆ ਤਾਂ ਕੀ ਕਰੇ।
ਆਹ ਵੇਖੋ ਉੱਤੇ ਵੀ ਤੋੜਿਆ,
ਬਾਕੀ ਜਿਹੜੀ ਬਾਬਾ ਜੀ ਆਪਾਂ
ਅੱਛਾ, ਇਹ ਵੀ ਤੋ ਬਨੇਰਾ
ਆ ਵੀ ਤੋੜਿਆ।
ਆ ਸਾਰੇ ਤੋੜੇ ਨੇ,
ਤੋੜਿਆ।
ਹਾਂ ਹਾਂ ਇਹ ਤੋੜੀ ਆ।
ਝੋਨੇ ਝੋਨੇ ਸਭ ਤੋੜੇ।
ਦਿਖਾਈ ਗੋਰੇ, ਦਿਖਾਈ।
ਇਹ ਰੋਸ਼ਨਦਾਨ ਲਾਏ ਸੀ ਨੇ।
ਇਹ ਤੇ ਸਾਰਾ ਵਿਚਾਰੇ ਨੇ, ਇਹ ਤੇ ਮੈਨੂੰ ਲੱਗਦਾ ਦੋ ਦਿਨ ਹੋ ਰਿਹਾ ਤੇ ਘਰ ਹੀ ਤੋੜ ਦੇਣਾ ਸੀ। ਅੱਛਾ, ਆਹ ਆਹ ਤੋੜਿਆ ਸਾਰਾ।
ਹਾਂਜੀ, ਲੱਤਾਂ ਮਾਰਦਾ ਸੀ।
ਹਾਂਜੀ ਹਾਂਜੀ।
ਉਹ ਵੇਖੋ, ਉਹ ਵੀ ਕੰਧ ਤੋੜਨ ਲੱਗਾ ਸੀ।
ਇਹ ਤੇ ਇਹ ਤੇ ਫਿਰ ਬੱਧਾ ਵੀ ਇੱਕ ਜਾਣੇ ਤੋਂ ਥੋੜੀ ਗਿਆ ਹੋਣਾ ਵਾ, ਆਹ ਚਾਰ ਪੰਜ ਜਾਣੇ ਰਲ ਕੇ ਕਿਤੇ ਬੰਨਿਆ ਹੋਣਾ।
ਚਾਰ ਪੰਜ ਜਣੇ ਆ ਬਾਬਾ।
ਪੱਖੇ ਦੀ ਮਸ਼ੀਨ ਕੱਢ ਕੇ ਫੇਰ ਤੋੜਿਆ।
ਹਾਂਜੀ, ਉੱਥੇ ਲੋਕ ਲਾ ਕੇ ਰੱਖਣਾ ਪੈਣਾ ਆਪਾਂ ਨੂੰ ਵੀ ਉੱਥੇ।
ਆਹੋ ਚਲੋ ਇਹ ਵੀ ਤੁਹਾਨੂੰ
ਹੂੰ, ਕਿਉਂਕਿ ਆਪਣੇ ਤੇ ਇੱਦਾਂ ਵਾ ਨਾ, ਆਪਣੇ ਤਾਂ ਉੱਥੇ ਅ, ਬੰਦਾ ਜਿਵੇਂ ਪੱਕਾ ਹੁੰਦਾ ਵਾ, ਇੱਥੇ ਇਹਨਾਂ ਨੂੰ ਵਿਚਾਰਿਆਂ ਕੋਈ ਕਿੰਨ- ਤੁਸੀਂ ਵੀ ਆਪਣੇ ਕੰਮ ਧੰਦੇ ਜਾਣਾ।
ਪਰੇਸ਼ਾਨੀ ਹੁੰਦੀ ਸੀ ਬਾਬਾ ਜੀ, ਚਲੋ ਚਲੋ ਉਹ ਵੀ
ਹੂੰ, ਆ ਜਾ।
ਤਕਰੀਬਨ ਇਹ ਵਿਚਾਰੇ ਕੱਲ੍ਹ ਦੇ ਹੀ ਵੱਜੇ ਇੱਥੇ ਲਾਗੇ।
ਸਾਰੇ।
ਵਾਹਿਗੁਰੂ। ਮੈਂ ਹੁਣ ਰੈਸਟ ਮਿਲੀ ਹੈ ਨਾ ਇਹਨੂੰ ਤੇ ਹੁਣ ਠੀਕ ਜੇ।
ਹੂੰ ਹੂੰ।
ਕੋਈ ਦਵਾਈ ਦੂਈ ਲਿਆਂਦੀ ਉੱਥੋਂ ਅੰਮ੍ਰਿਤਸਰੋਂ?
ਹਾਂਜੀ ਹਾਂਜੀ
ਉਹ ਵੀ ਦੇ ਦਿਓ ਮੈਨੂੰ।
ਉੱਥੋਂ ਉਹ
ਕੋਈ ਨੀ,
ਕੀ ਕਹਿੰਦੇ ਨੇ, ਮੈਂ ਉੱਥੇ ਹਸਪੀਟਲ ਗਿਆ ਸੀ।
ਹਾਂ
ਚਾਹ ਚੁ ਪਿਆ ਦੇ ਬਾਬਾ।
ਹਾਂਜੀ।
ਹਾਂ ਉੱਥੇ ਗਏ, ਲਿਆਂਦੀ ਦਵਾਈ।
ਅੱਛਾ।
ਦਵਾਈ ਉਹ ਉੱਥੇ ਰੱਖੀ ਹੈ, ਲੂਹ ਦਿੰਦਾ ਸੀ ਫੜ ਕੇ। ਦਵਾਈ ਉੱਥੇ ਰੱਖੀ ਹੈ,
ਖਾਂਦਾ ਨਹੀਂ ਨਾ, ਖਾਵੇ ਨਾ ਫਿਰ ਰੈਸਟ
ਅੱਛਾ ਜੀ।
ਅੰਦਰ ਰੱਖੀ ਹੈ, ਲੂਹ ਦਿੰਦਾ ਸੀ ਫੜ ਕੇ।
ਆਵੇ, ਖਾਂਦਾ ਖੁੰਦਾ ਘੱਟ ਹੀ ਰੈਸਟ ਦੀ ਕੇ।
ਉਹਨਾਂ ਰੈਸਟ ਹੀ ਦੇ ਦਿੱਤੀ ਇਹਨੂੰ। ਹਜੇ ਰੈਸਟ ਲਈ ਆ ਤੇ ਥੋੜਾ ਜਿਹਾ ਹੋਇਆ ਵੀ ਸੈੱਟ ਜਿਹਾ ਵੀ।
ਹਾਂ, ਸੁੱਤ ਹੋਇਆ ਰਾਤ ਦਿਨ
ਨਹੀਂ ਤੇ ਹੁਣ ਇਹਨੇ ਤੁਹਾਨੂੰ ਪਿਆ ਦੇਣਾ ਤਾਂ।
ਜੀ।
ਮਤਲਬ ਬਹੁਤ ਕੀਤਾ ਕੰਮ। ਕੀ ਲੈਣਾ?
ਚੱਪਲਾਂ।
ਸ਼ੁਭ ਦੇ ਚੱਪਲ ਪਾਪਾ ਨੂੰ।
ਚੱਪਲਾਂ ਚੱਪਲਾਂ ਫੜ।
ਚੱਪਲਾਂ ਲਿਆ।
ਜਦੋਂ ਮਾਰਦਾ ਨਾ ਪੈਰ ਤੇ ਆਪਣੀ ਸੱਟਾਂ ਲਵਾਈਆਂ। ਉਹ ਉਹ ਕਿ ਸੁੱਜੇ
ਵਾਹਿਗੁਰੂ।
ਆਹ ਵੇਖੋ।
ਪੈਰ ਹੱਥਾਂ। ਓਏ,
ਨਾ ਗਾਲ ਨਹੀਂ ਕੱਢਣੀ।
ਲੈ ਪਾ ਚੱਪ।
ਹਾਂ, ਚੱਪਲ ਪਾ ਲਓ ਪੁੱਤ, ਪਾ ਚੱਪਲ ਪਾ ਪਾਪਾ ਨੂੰ। ਆ ਪਾਓ ਚੱਪਲ ਪਾ ਲਓ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਖਲੋ, ਏਦਾਂ ਨਹੀਂ ਪੈਰ ਜਦੋਂ ਸੁੱਜੇ ਆ ਨਾ ਪੈਰ। ਆ ਦੂਜੀ ਪਾ।
ਕਿੰਨਾ ਕੁ ਚਿਰ ਹੋਇਆ ਮੈਡੀਸਿਨ ਹੁਣ ਦਿੱਤੀ ਨੂੰ, ਜਿਹੜੀ ਆ ਇੰਜੈਕਸ਼ਨ ਲਵਾਇਆ?
ਇੱਕ ਵਜੇ ਦਿੱਤੀ।
ਇੱਕ ਵਜੇ ਹਨਾ। ਪਤਾ ਕੀ ਕਰੋ, ਰਸਤਾ ਸਾਡਾ ਰਸਤਾ ਨਾ ਦੋ ਢਾਈ ਘੰਟੇ ਦਾ ਰਸਤਾ ਹੈਗਾ ਵਾ। ਠੀਕ, ਹਰੀਕੇ ਪੱਤਨ ਤੋਂ ਆਏ ਆਪਾਂ। ਮੈਂ ਨਾ ਕਿ ਡਾਕਟਰ ਬੁਲਾ ਕੇ ਕਈ ਥੋੜਾ ਜਿਹਾ ਕੋਈ ਅ, ਫੇਰ ਇੰਜੈਕਸ਼ਨ ਲਵਾ ਲਈਏ ਆਪਾਂ, ਕਿਉਂਕਿ ਗੱਡੀ ਦੇ ਵਿੱਚ ਤੰਗ ਨਾ ਹੋਵਾਂਗੇ।
ਉਹ ਦੂਜਾ
ਦਵਾਈ
ਹਾਂ।
ਦੂਜਾ ਉਹ ਮੈਂ ਕਹਿੰਦਾ ਫਿਰ ਲਗਾਤਾਰ ਤੇ ਨਹੀਂ ਗੱਲ ਕੋਈ ਹੁੰਦੀ।
ਗੋਲੀਆਂ ਦੇਣੀਆਂ।
ਨਹੀਂ, ਉਹ- ਉਹਦੇ ਹਿਸਾਬ ਨਾਲ ਉਸੇ ਡਾਕਟਰ ਨੂੰ ਕਰਾਂ ਕਵਾਂ ਕਰੋ ਨਾ ਗੱਲ।
ਜਾ ਉਹਨੂੰ ਬਾਬਾ।
ਨਹੀਂ, ਇਹਨਾਂ ਸਮਝਾਇਆ ਵਾ ਬਾਬਾ।
ਹਾਂਜੀ।
ਉਹ ਮਤਲਬ
ਬਾਈ ਚਾਂਸ ਜਿਵੇਂ ਗੱਡੀ 'ਚ ਜਾਂਦੇ ਜਾਂਦੇ ਇਹ ਨਾ ਵੀ ਆ ਪੂਰਾ ਪੋਜੀਸ਼ਨ 'ਚ ਆ ਜੇ ਆਪਣੀ 'ਚ ਹਨਾ। ਹਾਂ, ਮੈਂ ਗੱਡੀ ਦਾ ਕਰਦਾ, ਉੱਥੇ ਪਹੁੰਚ ਕੇ ਫਿਰ ਨਹੀਂ ਕੋਈ ਚੱਕਰ।
ਗੋਲੀਆਂ ਗੋਲੀਆਂ ਦੇ ਦੇ, ਗੋਲੀਆਂ ਦੇ ਦੋ।
ਗੋਲੀ ਅਹ ਗੋਲੀਆਂ ਤਾਂ ਦੇਣੀਆਂ ਰਾਤ ਨੂੰ।
ਹੂੰ।
ਉਹ ਨੀਂਦ ਆ ਜਾਂਦੀ।
ਜਾ ਲਿਆ ਉੱਥੇ ਰੇਹੜੀ ਤੇ ਫੜ ਕੇ।
ਗੋਲੀਆਂ ਦੋ, ਗੋਲੀਆਂ ਦਾ ਬਾਬਾ ਜੀ, ਗੋਲੀਆਂ ਨਾਲ ਮੁੜ ਕੇ ਨੀਂਦ ਆ ਜਾਂਦੀ।
ਹਾਂ, ਉਹ ਹੀ ਹੈ ਨਾ, ਰੈਸਟ ਤੇ ਚੱਲ ਜੇ, ਉਹਨੇ ਜਦੋਂ ਅਸੀਂ ਪਹੁੰਚ ਜਾਣਾ।
ਇਹ ਇੰਜੈਕਸ਼ਨ ਵੀ ਲੱਗਾ, ਉਹ ਮਿਲਾ ਕੇ ਮਤਲਬ ਲਾਏ ਦੋ, ਇੱਕ ਇਕੱਲਾ ਲਾਇਆ, ਉਹ ਵੀ ਤਿੰਨੇ ਲਾ ਕੇ ਤੇ ਉਹਨੇ ਫਿਰ ਸੈੱਟ ਕਰਤਾ ਇਹਨੂੰ।
ਹੂੰ।
ਨਹੀਂ ਤੇ ਬਹੁਤ ਮਤਲਬ ਜ਼ਿਆਦਾ ਹੈ ਬੋਲਦਾ ਬੜਾ।
ਵਾਹਿਗੁਰੂ। ਤੇ ਬੱਚੇ ਕਿੰਨੇ ਨੇ ਵੀਰ ਦੇ?
ਦੋ ਹੀ।
ਦੋ
ਮੁੰਡਾ ਕੁੜੀ? ਇਹ ਤਾਂ ਉਹਨਾਂ ਨੂੰ ਵੀ ਮਾਰਦੇ ਹੋਣਗੇ।
ਬਹੁਤ ਜ਼ਿਆਦਾ। ਇਹਦੇ ਵਿੱਚ ਉਧਰ ਚਲ ਜਾਂਦੇ ਸਾਡੇ ਕੋਲ ਜਿੱਥੇ ਗੱਡੀ ਨਹੀਂ ਲਾਈ ਉੱਥੇ।
ਹਾਂ, ਰਿਸਕੀ ਹੈ ਨਿਰਾ। ਕਈ ਵਾਰੀ ਪਤਾ ਕੀ ਹੁੰਦਾ, ਜਿਵੇਂ ਹੁਣ ਮੈਂ ਆਪਣੇ ਕੋਲ ਖੜਨਾ ਵਾ ਹਨਾ, ਕਈ ਵਾਰੀ ਕੋਈ ਗੱਲਬਾਤ ਹੁੰਦੀ ਆ, ਬੰਦਾ ਦੱਸ ਦੇਵੇ ਪਹਿਲਾਂ ਤੇ ਬੰਦਾ ਉਸ ਚੀਜ਼ ਦਾ ਧਿਆਨ ਰੱਖਦਾ ਵਾ। ਕਿਹੜੀ ਕਲਾਸ 'ਚ ਪੜ੍ਹਦਾ ਪੁੱਤ?
ਛੇ ਵਜੇ।
ਛੇਵੀਂ। ਤੂੰ ਪੁੱਤ?
ਸੱਤਵੀਂ।
ਇੱਥੇ ਪਿੰਡ ਹੀ?
ਹਾਂਜੀ,
ਆਹੋ।
ਪਰੋ ਸਾਹਿਬ ਹੈ
ਸਰਕਾਰੀ ਸਕੂਲ ਪੜ੍ਹਦੇ।
ਸਰਕਾਰੀ।
ਅੱਛਾ, ਜਾਂਦੇ ਰੋਜ਼ ਕਿ ਕਿਤੇ ਕਿਤੇ?
ਆ ਲਾਗੇ ਸੋ।
ਨਹੀਂ ਜਾਂਦੇ ਪਾਪਾ ਕਰਕੇ, ਹਾਂਜੀ, ਪਾਪਾ ਕਰਕੇ ਛੁੱਟੀਆਂ ਕਰਦਾ ਰਿਹਾ ਨਾ ਵਿੱਚ ਵਿੱਚ।
ਪੇਪਰ ਪੇਪਰ ਚੱਲਣ ਡਿਆ ਹਨਾ, ਬੜਾ ਔਖਾ ਨਾ ਹੁਣ ਉਧਰ ਵਿਚਾਰੇ ਬੱਚਿਆਂ ਦੇ ਪੇਪਰ ਚੱਲਣ ਡਿਆ, ਪੜ੍ਹਾਈ ਵੀ ਖਰਾਬ ਹੋਣ ਡਈ।
ਕੱਲ ਫੇਰ ਇਹ ਘਰੇ ਸੀ ਤੇ ਮੈਂ ਗਈ ਹਾਂ, ਫਿਰ ਇਹਨੇ ਮੈਨੂੰ ਫੋਨ ਕੀਤਾ ਨਾ, ਮੰਮਾ ਆ ਜਾ, ਜ਼ਿਆਦਾ ਤੰਗ ਕਰਨ ਡਿਆ।
ਹੂੰ। ਅੱਛਾ ਜੀ। ਹਾਂਜੀ, ਮੈਂ ਸਤਿ ਸ਼੍ਰੀ ਅਕਾਲ। ਹੋਰ ਭਾਈ ਸਤਿ ਸ਼੍ਰੀ ਅਕਾਲ।
ਹਾਂਜੀ।
ਇਸ ਜਿਹੜਾ ਇਹਨੂੰ ਇੰਜੈਕਸ਼ਨ ਦਿੱਤਾ ਹੋਇਆ ਨਾ, ਉਹ ਮਤਲਬ ਬਾਰਾਂ ਘੰਟੇ ਨਹੀਂ ਹੋਸ਼ ਕੱਢੀ, ਠੀਕ ਹੈ, ਤੇ ਅਜੇ ਤੇ ਮੇਰੇ ਖਿਆਲ ਦੋ ਤਿੰਨ ਘੰਟੇ ਹੋਏ।
ਹਾਂਜੀ। ਓਕੇ।
ਆਹ ਇਹਨੇ ਇੱਕੋ ਜਿਹਾ ਲਾਇਆ।
ਇੱਕ
ਹਾਂਜੀ,
ਇੱਕ ਵਜੇ।
ਇੱਕ ਕੁ ਵਜੇ ਦਿੱਤਾ।
ਹਾਂਜੀ।
ਤੇ ਫਿਰ ਤੇ ਠੀਕ ਹੈ ਜੀ।
ਹਾਂਜੀ।
ਹੋਰ ਭਾਈ ਠੀਕ ਠਾਕ ਜੀ? ਹਾਂਜੀ, ਬਸ ਵਧੀਆ ਜੀ। ਤੁਸੀਂ ਲਾਏ ਸੀ ਨਾ ਫੋਨ ਕੱਲ੍ਹ ਮੈਨੂੰ? ਇੱਕ ਸਰਪੰਚ ਸਾਹਿਬ ਨੇ ਵੀ।
ਨਹੀਂ ਨਹੀਂ, ਮੈਂ ਹੀ ਕਰਨਾ, ਮੈਂ ਕਿਹਾ ਸਰਪੰਚ ਸਾਹਿਬ ਨਾਲ ਮੈਂ ਤੁਹਾਡੀ ਗੱਲ ਕਰਵਾਉਣਾ ਨਾ।
ਮੈਂ ਇਹਨਾਂ ਨੇ ਲਾਇਆ ਸੀਗਾ।
ਓਕੇ ਓਕੇ ਜੀ, ਠੀਕ ਹੈ ਜੀ।
ਹਾਂ, ਮੈਂ ਹੀ ਆਖਿਆ ਸੀ ਤੇ ਫਿਰ
ਲੈ ਚੱਲੀਏ ਇਹਨਾਂ ਨੂੰ ਲੈ ਕੇ, ਹੈ ਨਾ ਫਿਰ? ਹਾਂ, ਤੇ ਚੁੱਕਣਾ ਪਊਗਾ ਇਹਨਾਂ ਨੂੰ, ਹੈ ਨਾ?
ਫੜੋ ਬਾਪੂ।
ਕੋਈ ਹੈਲਥੀਬਲ
ਜਾਂ ਤਾਂ ਇਦਾਂ ਮੰਜੀ ਮੰਜੀ ਫੜ ਲਈ ਹੈ ਨਾ, ਮੰਜੀ ਫੜ ਲੈਂਦੇ ਆ।
ਮੰਜੀ ਚੱਕ ਲਓ, ਕੋਈ ਗੱਲ ਨਹੀਂ। ਹਾਂ,
ਮੈਂ ਤਾਂ ਨਾ ਗੱਡੀ ਇੱਥੇ ਲੈ ਆਓ।
ਗੱਡੀ ਇੱਥੇ ਲੈ ਆਉਣੀ ਆ ਜਾਣੀ, ਬੈਗ ਹੀ ਲੈ ਆਉਣੀ।
ਗੱਡੀ ਮੈਂ ਕੋਲ ਨਹੀਂ, ਗੱਡੀ ਲਿਆਉਣਾ, ਲਏਗਾ?
ਗੱਡੀ ਮੈਂ ਤੁਹਾਨੂੰ ਪਤਾ ਹੀ ਆ।
ਹਾਂ, ਮੈਂ ਲਿਆਉਣਾ ਗੱਡੀ। ਹਾਂ, ਹੂੰ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ।
ਫੜੋ।
ਭੈਣ, ਕੋਈ ਇਹਨੂੰ ਕੋਈ ਪ੍ਰੋਬਲਮ ਦਿੱਕਤ ਨਹੀਂ ਹੋਰ ਕੋਈ? ਕਈ ਵਾਰ ਕਿਸੇ ਨੂੰ ਸਾਹ ਦੀ
ਨਹੀਂ, ਇਹੋ ਹੀ ਹੈ ਭਾਜੀ,
ਨਹੀਂ ਨਹੀਂ ਨਹੀਂ
ਪ੍ਰੋਬਲਮ ਹੁੰਦੀ, ਕਈ ਵਾਰ ਕੋਈ
ਨਹੀਂ ਨਹੀਂ ਨਹੀਂ, ਉਹ
ਹੋਰ
ਹੁੰਦੀ ਹੈ, ਹਨਾ?
ਜਿਹਾ ਨਹੀਂ ਕੋਈ
ਕੋਈ ਨਹੀਂ ਦਿੱਕਤ ਹੈ।
ਨਹੀਂ ਨਹੀਂ, ਤੁਸੀਂ ਸਮਝੇ ਨਹੀਂ ਆ, ਪੁੱਛਣਾ ਜ਼ਰੂਰੀ ਹੁੰਦਾ ਨਾ।
ਚੱਕਰ ਹੈਗਾ ਇਹ ਹੋਈ। ਹਾਂ ਹਾਂ, ਨਹੀਂ ਨਹੀਂ,
ਨਹੀਂ,
ਹਾਂ, ਨਹੀਂ
ਠੀਕ ਹੈ, ਠੀਕ।
ਹਾਂ, ਹਨਾ,
ਠੀਕ ਹੈ, ਠੀਕ ਹੈ ਤੁਹਾਡੀ ਗੱਲ,
ਚਲੋ
ਆ ਕੋਈ ਦਿੱਕਤ ਪ੍ਰੋਬਲਮ ਹੋਵੇ ਬੰਦੇ ਨੂੰ ਪਤਾ ਹੋਣਾ ਚਾਹੀਦਾ।
ਠੀਕ ਹੈ, ਇਹ ਗੱਲੋਂ ਸੱਚੇ ਤੁਸੀਂ। ਹਾਂ,
ਵਾਹਿਗੁਰੂ ਮਿਹਰ ਕਰੇ। ਚਲੋ ਅਰਦਾਸ ਕਰਿਓ ਮਹਾਰਾਜ ਠੀਕ ਹੋ ਕੇ ਇਹਨੂੰ ਵਾਪਸ ਲਿਆਵੇ।
ਆਪਣੇ। ਚਲੋ ਚੱਪਲ
ਹਾਂ
ਹਾਂ, ਕੋਈ ਫੜ ਲਓ, ਮੈਂ ਚਲੋ
ਕੋਈ ਨਹੀਂ, ਉੱਥੇ ਫੜ ਲਿਆ ਕੋਈ ਘਰ ਦੇ। ਚਲੋ ਇਦਾਂ ਤੁਰ ਪੋ, ਤੁਰ ਪੋ, ਕੋਈ ਨਹੀਂ।
ਹਾਂ,
ਆਹ ਪਾਉਣਾ ਪੈਣਾ ਨਾ।
ਵਾਹਿਗੁਰੂ।
ਆ ਲੈ ਤੂੰ।
ਚੱਪਲ ਲੈ ਆ ਕੋਈ ਨਹੀਂ।
ਹਾਂ ਜੀ,
ਠੀਕ ਆ, ਬੜਾ ਹੀ ਬੜਿਆ।
ਇਹਨੂੰ ਬਿਠਾ ਦਿਓ, ਉਹਦੇ ਵਿੱਚ ਬਿਠਾ ਦਿਓ।
ਕੌਣ ਤੇ ਨਹੀਂ ਨਹੀਂ ਆਂਦਾ।
ਹਾਂਜੀ, ਬਿਠਾ ਦਿਓ।
ਠੀਕ ਹੋਣਗੀਆਂ ਭਾਈ, ਗਾਂ ਨੂੰ ਮੜੀਆਂ ਕਰਿਓ ਮੜੀਆਂ।
ਹਾਂ ਹਾਂ, ਮੈਂ ਕਰਦਾ।
ਨੰਗਾ ਅਗਲੇ ਬੰਨੇ ਨੰਗਾ।
ਹਾਂਜੀ, ਲੰਘਣਾ ਹੀ ਪੈਣਾ।
ਲੰਘ ਜਾ।
ਹਾਂ, ਜੇਕਰ ਭੈਣ ਮੈਂ ਵੀ ਕਹਿ ਸਕਦਾ ਵਾਂ, ਹਨਾ, ਜੇ ਜੇਕਰ ਤੁਸੀਂ ਆਪ ਰਹਿ ਕੇ ਉੱਥੇ, ਕਿੱਥੇ ਭੈਣ, ਆਪ ਰਹਿ ਕੇ ਉੱਥੇ ਆਪਦੇ ਹੱਥੀਂ ਮਤਲਬ ਕਿ ਭਾਵੇਂ ਬੱਚੇ ਵੀ ਲੈ ਆਇਓ ਤੇ ਰਹਿ ਕੇ ਇਹਨਾਂ ਦੀ ਮਤਲਬ ਕਿ ਸੇਵਾ ਕਰਨੀ ਚਾਹੁੰਦੇ, ਤੁਸੀਂ ਕਰ ਵੀ ਸਕਦੇ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੜੀ ਮਿਹਰਬਾਨੀ।
ਠੀਕ ਹੈ ਜੀ। ਹਾਂ, ਕੋਈ ਉੱਥੇ ਆਪਣੇ ਕੋਲ ਰੂਮ ਹੈਗੇ ਆ, ਤੁਸੀਂ ਮੇਰੇ ਭੈਣਾਂ ਵਰਗੇ ਜੇ, ਹਨਾ।
ਚੱਪਲ
ਜੇਕਰ ਤੁਸੀਂ ਚਾਹੋਗੇ ਵੀ ਆਪ ਵੀ ਇਹਨਾਂ ਨਾਲ ਰਹਿ ਸਕਦੇ ਜੀ।
ਆ ਲੈ ਚੱਲ ਆ।
ਭਾਵੇਂ ਹੁਣ ਚੱਲ ਜਿਓ, ਭਾਵੇਂ ਹੁਣ ਤੇ ਆਪਾਂ ਗੱਡੀ 'ਚ ਤੇ ਹੁਣ ਹੋ ਜਾਣਾ ਨਹੀਂ, ਮਗਰੋਂ ਕੋਈ ਗੱਲ ਨਹੀਂ, ਕੱਲ੍ਹ ਨੂੰ ਆ ਜਿਓ ਤੁਸੀਂ।
ਨਹੀਂ, ਉਹ ਫੇਰ ਕਿਸੇ ਦਿਨ ਚੱਲ ਜਾਣਾ ਨਾਲ
ਹਾਂ,
ਨਹੀਂ, ਚਲੋ ਇਹ ਆ ਵੀ ਪੰਜੀ ਸੱਤੀ ਨੂੰ
ਹੀ।
ਨਹੀਂ, ਮੈਂ ਮਤਲਬ ਕਿ ਜੇਕਰ ਤੁਸੀਂ ਚਾਹੁੰਦੇ ਨਾ ਵੀ ਕਈ ਵਾਰੀ ਹੁੰਦਾ ਵਾ ਵੀ ਇਹ ਵੀ ਇਹਨਾਂ ਦੀ ਵਧੀਆ ਟੇਕ ਕੇਅਰ ਕਰ ਸਕਦੇ ਤੁਸੀਂ, ਜੋ ਕੋਈ ਮਰਜ਼ੀ, ਹੈ ਨਾ।
ਦਾ।
ਇਹ ਮੈਂ ਇਹ ਵੀ ਮੈਂ ਤੁਹਾਨੂੰ ਕਹਿ ਸਕਦਾ ਵਾਂ, ਕੋਈ ਤੁਹਾਡਾ ਖਰਚਾ ਪਾਣੀ ਨਹੀਂ ਹੈ, ਕੋਈ ਕੁਝ ਨਹੀਂ, ਤੁਸੀਂ ਉੱਥੇ ਸਾਡਾ ਤੁਹਾਡਾ ਫ੍ਰੀ ਹੋਊਗਾ, ਕੋਈ ਤੁਹਾਡੀ ਆਪਾਂ ਕੋਈ ਸੇਵਾ ਫੀਸ ਨਹੀਂ ਲੈਂਦੀ ਹੈ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਬਾਬਾ ਜੀ, ਕੋਈ
ਹਾਂ, ਜੇ ਇਹ ਹੋਣਾ ਤੁਸੀਂ ਆ ਵੀ ਸਕਦੇ ਜੀ।
ਕੋਈ ਨਹੀਂ, ਕੋਈ ਗੱਲ ਨਹੀਂ।
ਹੂੰ, ਉੱਥੇ ਨਾਲ ਤੁਸੀਂ ਸੇਵਾ ਕਰਿਓ, ਨਾਲ ਇਹਨਾਂ ਦੀ ਸੇਵਾ ਕਰੀ ਜਾਇਓ।
ਉਹ ਉੱਥੇ ਵੀ ਨਾਲ ਕੰਮ ਕਰੀ ਜੀਦਾ, ਉੱਥੇ ਵੀ ਕੋਈ ਅੰਨ ਪਾਣੀ ਪਕਾਉਣਾ,
ਆਹੋ, ਹਾਂਜੀ, ਆਪਾਂ ਗੁਰੂ ਘਰ ਵੀ ਤੇ ਜਾਂਦੇ ਹਾਂ।
ਹਾਂ।
ਅੰਨ ਪਾਣੀ ਉੱਥੇ ਪਕਾਉਣਾ ਹੋਵੇ ਲਾਗੇ ਪਕਾ ਪਕੂ ਲਈਦਾ ਨਾ, ਸਬਜ਼ੀ ਭਾਜੀ ਬਣਾਈ ਲਈ।
ਹਾਂਜੀ, ਹਾਂ, ਕਈ ਵਾਰ ਹੁੰਦਾ ਬੱਚਿਆਂ ਦਾ, ਚਲੋ ਹੁਣ ਜਿੰਨੇ ਚਿਰ ਪੇਪਰ ਉਹਨਾਂ ਚਿਰ ਤੇ ਮੇਰੇ ਹਿਸਾਬ ਨਾਲ ਨਹੀਂ ਆ ਸਕਦੇ।
ਨਹੀਂ, ਆਹੋ, ਪੇਪਰ ਚਾਲੂ ਹੋ ਜਾਣੇ ਨਾ ਬੱਚਿਆਂ ਦੇ।
ਹਾਂਜੀ, ਚਲੋ ਠੀਕ ਆ, ਵਾਹਿਗੁਰੂ ਜੀ, ਦਿਓ ਇਜਾਜ਼ਤ ਜੀ।
ਜਿੰਦਾ ਰਹੋ, ਤੁਹਾਡਾ ਭਲਾ ਹੋਵੇ।
ਹਾਂਜੀ, ਠੀਕ ਹੈ ਵੀਰ ਜੀ, ਇਹ ਖਾਲਸਾ ਜੀ ਫਤਿਹ ਜੀ। ਚੰਗਾ ਜੀ, ਸਾਰੀ ਸੰਗਤ ਨੂੰ।
ਕਸ਼ਹਿਰੇ ਪਾਤੇ ਪਾਤੇ ਦੇ ਵਿੱਚ ਕਸ਼ਹਿਰੇ ਵੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਸਰਪੰਚ ਸਾਹਿਬ। ਹਾਂ, ਓਕੇ ਵਾਹਿਗੁਰੂ ਜੀ, ਚਲੋ ਧੰਨਵਾਦ ਤੁਹਾਡਾ ਸਾਰੀ ਸੰਗਤ ਦਾ।
ਬਹੁਤ ਧੰਨਵਾਦ ਤੁਹਾਡਾ ਵੀਰ ਜੀ।
ਚਲੋ ਅਰਦਾਸ ਕਰਿਓ ਕਿ ਵੀਰ ਠੀਕ ਹੋ ਕੇ ਜਾਵੇ। ਹਾਂਜੀ, ਠੀਕ ਹੈ। ਆ ਮੈਂ ਗੱਡੀ ਗਾਂਹ ਕੱਢਣੀ ਪੈਣੀ ਮੈਨੂੰ। ਹਾਂਜੀ, ਹੋਰ ਸੁਣਾਓ, ਠੀਕ ਠਾਕ ਵਾਹਿਗੁਰੂ ਜੀ? ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਹਾਂ ਫਤਿਹ ਕੀ ਹਾਲ ਚਾਲ ਜੀ?
ਵਧੀਆ, ਚੜ੍ਹਦੀ ਕਲਾ ਜੀ ਮੇਰਾ ਜੀ।
ਹੋਰ ਸਵੇਰੇ ਡਿਆ ਮੈਂ ਤੁਹਾਡੀ ਵੇਖਣ ਵੀਡੀਓ।
ਚਲੋ ਧੰਨਵਾਦ ਜੀ ਤੁਹਾਡਾ।
ਹੋਰ ਠੀਕ ਠਾਕ ਜੀ? ਕਿੱਦਾਂ ਚੱਲਦਾ?
ਅੱਛਾ, ਬਸ ਤੁਹਾਡੇ ਸਾਹਮਣੇ ਹੀ ਆ।
ਕੀਤੀ ਕਿਸੇ ਨੇ ਸੇਵਾ ਖੁਸ਼ ਦਸ ਪਾਣੀ ਦੁੱਧ ਕਹਿਣ ਡੇ ਪਾਉਣ।
ਉਹ ਇੱਦਾਂ ਵਾ ਨਾ, ਉਹ ਫਿਰ ਮੈਨੂੰ ਨਾਲ ਦੀ ਨਾਲ ਉਹਦੀ ਵੀਡੀਓ ਪਾਉਣੀ ਪੈਂਦੀ ਆ, ਕੋਈ ਖਰਚਾ ਬਹੁਤ ਆ ਹੁਣ।
ਹਾਂ, ਮੈਨੂੰ ਆਹ ਖਰਚਾ ਬਹੁਤ ਮੈਨੂੰ ਦੱਸਣ।
ਵੈਸੇ ਤਾਂ ਇੱਦਾਂ ਮੈਨੂੰ ਦਿੱਕਤ ਨਹੀਂ ਆਉਂਦੀ। ਹੁਣ ਨਾ ਉੱਥੇ ਮਿਸਤਰੀ ਦਾ ਕੰਮ ਚੱਲਦਾ ਪਿਆ ਵਾ, ਉੱਥੇ ਰੂਮ ਕਮਰੇ ਕੁਮਰੇ ਬਣਾਉਂਦੇ ਹਨਾ।
ਅੱਛਾ ਜੀ। ਉਹ ਅਸੀਂ ਵੀ ਕੀਤੀ ਗੱਲ, ਤੁਹਾਡੇ ਦਰਵਾਜ਼ੇ ਦੀ ਤਿਆਰੀ ਕਰਨੀ, ਦਰਵਾਜ਼ੇ ਡਿਆ ਬੰਦਾ ਸਾਡੇ ਕੋਲ ਨਾ, ਬਾਬਾ ਮੇਜਰ ਸਿੰਘ ਜੀ ਨਾਲ ਹੋਈ ਗੱਲ ਤੇ ਆਖਣ ਡੇ ਵੀ ਆਪਾਂ ਦਰਵਾਜ਼ੇ ਦੀ ਕਰਕੇ ਆਉਂਦੇ, ਜੇ ਤੁਹਾਡੇ ਲੱਗਿਆ ਤਰਪਾਲਾਂ ਉਹ ਦਰਵਾਜ਼ੇ ਦੀ ਸਾਰੀ ਤੁਹਾਡੀ ਤੁਹਾਡੀ ਸਿਰ ਚੁੱਕਾਂਗੇ ਆਪਾਂ।
ਹਾਂਜੀ, ਅੱਛਾ ਜੀ, ਕੋਈ ਕੋਈ ਗੱਲ ਨਹੀਂ, ਵਾਹਿਗੁਰੂ ਜੀ ਆਇਆਂ ਨੂੰ ਜੀ।
ਹੋਰ ਸਭ?
ਹਾਂਜੀ, ਕਿਉਂਕਿ ਉੱਥੇ ਫਿਰ ਇਕੱਲਾ ਬੰਦਾ ਨਹੀਂ ਨਾ ਕੁਝ ਕਰ ਸਕਦਾ। ਹੁਣ ਉੱਥੇ ਤੁਸੀਂ ਸੱਚ ਜਾਣਿਓ, ਲੱਖ ਰੁਪਏ ਤੋਂ ਪਲੱਸ ਦਾ ਆਸ਼ਰਮ ਦਾ ਹੀ ਖਰਚਾ ਆ ਜਾਂਦਾ ਮਹੀਨੇ ਦਾ।
ਹਾਂਜੀ ਹਾਂਜੀ। ਹਾਂ, ਪਤਾ ਮੈਨੂੰ ਪਤਾ ਇਹਦੇ ਇੱਦਾਂ ਚੱਲਦਾ।
ਠੀਕ ਹੈ ਜੀ, ਚਲੋ ਇੱਦਾਂ ਸੰਗਤ ਸਪੋਰਟ ਕਰਦੀ ਰਹਿੰਦੀ।
ਚਲੋ ਕੋਈ ਨਹੀਂ, ਚਲੋ ਅਸੀਂ ਤਾਂ ਆਪ ਸਾਰਿਆਂ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਵੇਖੋ ਗੁਰਦੁਆਰੇ ਦਾ ਖਹਿੜਾ ਛੱਡ ਦਈਏ ਹੁਣ ਆਪਾਂ, ਜਿਹੜੇ ਲੋਕਾਂ ਨੂੰ ਲੋੜ ਉਹਨਾਂ ਨੂੰ ਪਾਲੀਏ ਕਿਸੇ ਤਰੀਕੇ ਨਾਲ ਵੀ।
ਹਾਂਜੀ ਹਾਂਜੀ ਹਾਂਜੀ,
ਪਰ ਹਜੇ ਤੱਕ ਸਾਡੇ ਕੋਈ ਹੋਰ ਰਹਿ ਗਿਆ ਵੀ ਗੁਰਦੁਆਰੇ ਦੇ ਬਣਾਈ ਜਾਓ, ਸਿੱਖ ਬਣਨਾ ਦਿਓ ਤਾਂ ਬਸ ਇਹ ਬਣਾਈ ਜਾਓ ਤਗੜੇ ਹੋ ਜਿੰਨੇ ਬਣਦੇ ਆ।
ਚਲੋ ਹੂੰ
ਅਤੇ ਵਧੀਆ ਗੱਲ ਤੁਹਾਡਾ ਸੁਝਾਅ ਨਾਲ ਤਾਂ ਤਾਂ ਹੀ ਤੁਹਾਡੇ ਕਰਦੇ ਰਹੀਦਾ ਆ।
ਚਲੋ ਹੂੰ
ਅਤੇ ਮੈਨੂੰ ਲੱਗਿਆ ਪਤਾ ਸਿਰ ਵੀ ਆਉਣਾ ਉਹਨਾਂ ਦੇ, ਮੈਂ ਚਲੋ ਧੰਨਵਾਦ।
ਹੂੰ ਬਸ ਚੜ੍ਹਦੀ ਕਲਾ ਚ ਜਾਣ ਦਿਓ ਹੁਣ।
ਆਓ ਕੋਈ ਸੇਵਾ ਕਰੀਏ ਤੁਹਾਡੀ। ਧੰਨਵਾਦ, ਠੀਕ ਵਾਹਿਗੁਰੂ ਖਾਲਸਾ ਫਤਿਹ ਜੀ।
ਹਾਂਜੀ, ਵਾਹਿਗੁਰੂ ਖਾਲਸਾ ਜੀ ਫਤਿਹ ਜੀ। ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਮਿਹਰ ਕਰੇ।
ਨਮਸਕਾਰ।
ਹਾਂਜੀ, ਮੈਨੂੰ ਗੋਰੇ ਅੱਗੇ ਕੱਢ ਲੈਂਦੇ ਗੱਡੀ।
ਮੈਨੂੰ ਵੀਰ ਜੀ ਆਪਣਾ ਕੰਟੈਕਟ ਨੰਬਰ ਵੀ ਨਾਲੇ ਦੇ ਕੇ ਜਾਓ। ਮੈਂ ਵੀਡੀਓ ਤੁਹਾਡੀ ਬਹੁਤ ਟਾਈਮ ਤੋਂ ਵੇਖਦਾ, ਪਰ ਮੇਰੇ ਕੋਲ ਨੰਬਰ ਨਹੀਂ ਹੈਗਾ।
ਹਾਂ ਜ਼ਰੂਰ ਜ਼ਰੂਰ ਜੀ, ਲਿਖੋ ਨੰਬਰ।
ਹਾਂਜੀ, ਬੋਲੋ ਭਾਈ।
ਆ ਓਕੇ, ਠੀਕ ਹੈ ਵਾਹਿਗੁਰੂ ਜੀ। ਹਾਂ, ਧੰਨਵਾਦ ਜੀ ਸਾਰੇ ਵੀਰਾਂ ਦਾ ਜੀ।
ਫੋਟੋ ਇੱਕ ਲੈਣੀ ਹੈ ਬਾਬਾ ਜੀ।
ਓਕੇ, ਕੋਈ ਗੱਲ ਨਹੀਂ ਵੀਰੇ ਜੀ।
ਮੈਂ ਉਹਦਾ ਨੰਬਰ ਦੇ ਜਾਣਾ ਸੀ ਜਿਹੜਾ ਉਹ ਛੇ ਦਾ।
ਵੀਰ ਆ ਉੱਥੇ, ਕੋਈ ਗੱਲ ਨਹੀਂ, ਲਿ- ਲਿਖ ਲਓ ਤੁਸੀਂ।
ਹਾਂਜੀ।
ਮੈਂ ਤੁਹਾਨੂੰ WhatsApp ਕਰ ਦਿੰਦਾ ਜਾਂ ਹਾਂ, ਮੈਂ WhatsApp ਕਰ ਦਿੰਦਾ, ਕੋਈ ਗੱਲ ਨਹੀਂ।
ਚਲੋ ਠੀਕ ਹੈ ਬਸ। ਉਹ
ਚਲੋ ਓਕੇ ਜੀ, ਮਿਹਰਬਾਨੀ।
ਓਕੇ, thank you ਵੀਰੇ। ਸਤਿ
ਹਾਂ, ਲੈ ਲੈਂਦੇ ਕਹਿੰਦੇ ਵਾ।
ਹਾਂਜੀ, ਕੋਈ ਗੱਲ ਨਹੀਂ, ਮੈਂ WhatsApp ਤੁਹਾਨੂੰ ਭੇਜ ਦਿੰਦਾ। ਹਾਂ, ਆ ਤੁਹਾਡਾ ਮੈਂ ਨੰਬਰ ਸੇਵ ਕੀਤਾ, ਤੁਹਾਡਾ ਵੀ ਕੀਤਾ, ਉਹ ਭੈਣ ਦਾ ਵੀ ਕੀਤਾ, ਹਨਾ। ਜਦੋਂ ਮੈਨੂੰ ਫੋਨ ਲਾਉਣਾ, ਇਹਨਾਂ ਨੰਬਰਾਂ ਤੋਂ ਹੀ ਲਾਇਓ।
ਹਾਂ, ਕੋਈ ਗੱਲ
ਹਾਂ, ਮੇਰਾ ਫੋਨ ਹੁੰਦਾ ਵਾ ਸਵੇਰੇ ਨੌ ਵਜੇ ਤੋਂ ਲੈ ਕੇ ਸ਼ਾਮ ਦੇ ਅੱਠ ਨੌ ਵਜੇ ਤੱਕ ਔਨ ਹੁੰਦਾ ਫੋਨ ਇਹ।
ਕੋਈ ਗੱਲ ਨੀ।
ਹਾਂਜੀ, ਠੀਕ ਹੈ ਜੀ।